ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ। ਪਾਵਰ ਪਲਾਂਟ ਵਾਲੇ ਪਾਵਰ ਪਲਾਂਟ ਵਾਲੇ
ਮੁਰਦਾਬਾਦ। ਮੁਰਦਾਬਾਦ।
ਪਰਾਲੀ ਨੂੰ ਅੱਗ ਨਾ ਲਾਉਣ ਵਾਲੇ ਕਿਸਾਨ ਪੈਸਾ ਨਾ ਆਉਣ ਦੀ ਸੂਰਤ ਵਿੱਚ 3 ਮਹੀਨੇ ਤੋਂ ਖਾ ਰਹੇ ਨੇ ਠੋਕਰਾਂ। ਇਸ ਸੰਬੰਧੀ ਅੱਜ ਇੱਕ ਕਿਸਾਨ ਦਾ ਭਰਵਾਂ ਇਕੱਠ ਗ੍ਰੀਨ ਪਲੈਨਟ ਐਨਰਜੀ ਪਲਾਂਟ ਵਿੰਜੋ ਵਿਖੇ ਹੋਇਆ, ਜਿੱਥੇ ਕਿਸਾਨਾਂ ਨੇ ਸਰਕਾਰਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਉੱਥੇ ਹੀ ਥਰਮਲ ਪਲਾਂਟ ਦੇ ਮੈਨੇਜਮੈਂਟ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਗਈ। ਨਾਅਰੇਬਾਜ਼ੀ ਕਰਦੇ ਹੋਏ ਕਿਸਾਨ ਆਗੂ ਨੇ ਕਿਹਾ ਕਿ ਅਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਪਰਾਲੀ ਨਾ ਸਾੜਨ ਤੇ ਧੂੰਆਂ ਮੁਕਤ ਕੀਤਾ, ਤਾਂ ਹੀ punjab ਦਾ ਇਸ ਵਾਰ ਸਭ ਤੋਂ ਠੰਡਾ ਜ਼ਿਲ੍ਹਾ ਬਣਿਆ, ਲੇਕਿਨ ਜੋ ਐਗਰੀਮੈਂਟ ਸਾਡੇ ਨਾਲ ਕੀਤਾ ਗਿਆ ਸੀ ਉਸ ਤੇ ਮੈਨੇਜਮੈਂਟ ਖਰੀ ਨਹੀਂ ਉਤਰੀ, ਜਿਸ ਕਰਕੇ ਸਾਨੂੰ ਇੱਥੇ ਧਰਨਾ ਲਾਉਣਾ ਪਿਆ। ਸਾਡਾ ਕਰੀਬ 4 ਕਰੋੜ ਦੇ ਲਗਭਗ ਪਰਾਲੀ ਦਾ ਬਕਾਇਆ ਮੈਨੇਜਮੈਂਟ ਵੱਲ ਰਹਿੰਦਾ ਹੈ, ਜੋ ਆਪਣੇ ਨਿਰੰਤਰ ਪੈਸੇ ਕੱਢੀ ਜਾ ਰਹੇ ਹਨ, ਲੇਕਿਨ ਸਾਡਾ ਪੈਸਾ ਨਹੀਂ ਦੇ ਰਹੇ। ਉਧਰ ਪਲਾਂਟ ਦੇ ਮੈਨੇਜਰ ਜਸਪਾਲ ਸਿੰਘ ਨੇ ਕਿਹਾ ਕਿ ਅਸੀਂ ਪਰਾਲੀ ਤੋਂ ਬਿਜਲੀ ਬਣਾ ਕੇ PSPCL ਨੂੰ ਦਿੰਦੇ ਹਾਂ, ਜਿਸ ਦਾ ਬਕਾਇਆ ਸਰਕਾਰ ਵੱਲ ਕਰੀਬ 5 ਕਰੋੜ ਰੁਪਏ ਰਹਿੰਦਾ ਹੈ। ਜਦੋਂ ਵੀ ਸਰਕਾਰ ਵੱਲੋਂ ਪੈਸਾ ਆ ਗਿਆ ਤਾਂ ਤੁਰੰਤ ਕਿਸਾਨਾਂ ਨੂੰ ਦੇ ਦਿੱਤੇ ਜਾਣਗੇ।
ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦਾ ਪਹੁੰਚਣ ਦਾ, ਜੋ ਤੁਸੀਂ ਸਾਡੀ ਕਿਸਾਨਾਂ ਦੀ ਆਵਾਜ਼ ਧੁਰ ਤੱਕ ਪਹੁੰਚਾਉਣੀ ਆ। ਬਿਨਾਂ ਮੀਡੀਆ ਤੇ ਕੁਝ ਨਹੀਂ ਹੁੰਦਾ ਜੀ, ਇਹਨਾਂ ਦੇ ਜੂੰ ਨਹੀਂ ਸਰਕਦੀ। ਸਾਡੇ ਵੱਲੋਂ ਅਸੀਂ ਬੈਲਰ ਮਾਲਕ 200 ਕਿਸਾਨ, ਸਾਡੀ ਯੂਨੀਅਨ ਬਣੀ ਹੋਈ ਹੈ ਔਰ ਸਭ ਤੋਂ ਸਾਡਾ ਮਸਲਾ ਇਹ ਆ ਜੀ, ਅੱਜ ਸਾਨੂੰ 4 ਦਿਨ ਹੋ ਗਏ ਧਰਨਾ ਲਾਏ ਨੂੰ। ਪਹਿਲੇ ਦਿਨ ਵੀ ਅਸੀਂ ਮੀਡੀਆ ਰਾਹੀਂ ਇੱਕ ਆਵਾਜ਼ ਪਹੁੰਚਾਈ ਸੀ ਵੀ ਅਸੀਂ, ਕਿਉਂਕਿ ਲਿਖਤੀ ਇਹਨਾਂ ਨੂੰ ਦਿੱਤਾ ਸੀਗਾ ਵੀ ਇੰਨੀ ਤਰੀਕ ਤੱਕ ਸਾਡੀਆਂ ਪੇਮੈਂਟਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਤੁਹਾਡੇ ਧਰਨਾ ਲਾ ਦੇਣਾ। ਨਹੀਂ ਸਾਡੀ ਕੋਈ ਨਹੀਂ ਸੁਣਵਾਈ ਕੀਤੀ, ਨਾ ਸਾਡੇ ਤੇ ਪਹੁੰਚ ਕੀਤੀ, ਨਾ ਸਾਡੇ ਇੱਥੇ ਲੋਕਲ ਜਿਹੜੇ ਆ ਜ਼ਿਮੀਂਦਾਰ ਉਹਨਾਂ ਤੱਕ ਪਹੁੰਚ ਕੀਤੀ ਆ। ਸਾਡਾ ਤਾਂ ਇਹੀ ਮਸਲਾ ਆ ਕਿ ਪਾਵਰ ਪਲਾਂਟ ਅਸੀਂ ਤਾਂ ਚੱਲਣ ਦੇਣਾ ਜਿਹੜਾ ਚੱਲਦੇ ਸੀਜ਼ਨ 'ਚ ਸਾਡੀ ਗੱਲ ਹੋਈ ਸੀ 80% ਪੇਮੈਂਟ ਦੇਣ ਦੀ, ਕਿ ਜਦੋਂ ਆਫ ਸੀਜ਼ਨ ਹੋ ਜਾਊਗਾ ਮਾਰਚ ਤੱਕ ਬਾਕੀ 20% ਦੇਣ ਦੀ। ਹਜੇ ਤੱਕ ਇਹਨੇ ਸਾਨੂੰ 10% ਵੀ ਨਹੀਂ ਪੈਸੇ ਦਿੱਤੇ ਪੇਮੈਂਟ ਦਾ। ਸਾਡਾ ਕਿਸਾਨਾਂ ਦਾ ਇਹੀ ਮਸਲਾ ਆ, ਇਹੀ ਅਸੀਂ channel ਦੇ ਮਾਧਿਅਮ ਰਾਹੀਂ ਸਰਕਾਰ ਤੱਕ ਵੀ ਪਹੁੰਚਾਉਣਾ ਚਾਹੁੰਦੇ ਹਾਂ। ਔਰ ਜਿਹੜਾ ਅੰਦੋਲਨ ਸਾਡੇ ਸ਼ੰਭੂ ਬਾਰਡਰ 'ਤੇ ਚੱਲਦਾ, ਸਾਡਾ ਉਹ ਵੀ ਅੰਦੋਲਨ ਇਹੀ ਆ। ਇਹ ਅੰਦੋਲਨ ਸੱਤਾ ਉਹ ਤੋਂ ਵੀ ਬੜਾ ਆ, ਪਰ ਸਾਡੇ ਜਿੰਨੇ ਅਸੀਂ ਬੈਲਰ ਵਾਲੇ ਆ ਉਹਨਾਂ ਦੇ ਘਰਾਂ ਦੇ ਹਾਲਾਤ ਦੇਖੋ ਜਾ ਕੇ। ਜੇ ਤੁਸੀਂ ਹਾਲਾਤ ਦੇਖੋਗੇ ਤਾਂ ਪੰਪ ਵਾਲਿਆਂ ਤੋਂ ਸਾਨੂੰ ਲੁਕਣਾ ਪੈਂਦਾ ਜੀ। ਇਸ ਕਰਕੇ ਅਸੀਂ ਅੱਜ ਵੀ ਤੁਹਾਡੇ channel ਦਾ ਨਾਂ ਮਾਧਿਅਮ ਰਾਹੀਂ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਸਾਡੀ ਸਰਕਾਰ ਤੱਕ ਇਹ ਆਵਾਜ਼ ਪਹੁੰਚਾਈ ਜਾਵੇ ਕਿ ਇਸ ਪਲਾਟ ਦਾ ਜਿਹੜਾ ਸਾਡੀ ਬਣਦੀ ਪੇਮੈਂਟ ਵਾ ਉਹ ਪਲਾਟ ਵਾਲਿਆਂ ਕੋਲ ਦਵਾਈ ਜਾਵੇ।
ਕਿੰਨਾ ਬਕਾਇਆ ਜੀ ਤੁਹਾਡਾ?
ਬਕਾਇਆ ਲਗਭਗ ਸਾਡੇ ਜਿੰਨੇ ਵੀ ਅਸੀਂ ਕਿਸਾਨ ਵਾਂ ਬੈਲਰ ਵਾਲੇ, ਲਗਭਗ ਸਾਡਾ 4, 4.25 ਕਰੋੜ ਰੁਪਈਆ ਇਸ ਪਲਾਟ ਵੱਲ।
ਕਿੰਨੇ ਕਿਸਾਨ ਹੈ ਜੀ?
ਕਿਸਾਨ ਲਗਭਗ ਇੱਥੇ ਮਾਲ ਅਸੀਂ ਦਿੱਤਾ 20 45 ਕੁ ਬੰਦੇ ਆ।
45 ਕੁ ਬੰਦੇ।
ਉਹਦਾ ਟੋਟਲ ਹੈਗਾ ਜੀ 200 ਕਿਸਾਨ ਨਵਾਂਸ਼ਹਿਰ ਜ਼ਿਲ੍ਹੇ 'ਚ। ਇੱਥੇ ਸਾਡੇ 45 ਤੋਂ 46 ਬੰਦਿਆਂ ਨੇ ਮਾਲ ਦਿੱਤਾ ਇਹਨਾਂ ਨੂੰ ਸਪਲਾਈ ਪਰਾਲੀ ਦੀ। ਨਹੀਂ ਲੱਗਣੀ, ਅੱਗ ਨਹੀਂ ਲੱਗਣੀ। ਸਾਡਾ ਨਵਾਂ ਸ਼ਹਿਰ ਜ਼ਿਲ੍ਹਾ ਸਭ ਤੋਂ ਪਹਿਲੇ ਨੰਬਰ ਤੇ ਆਇਆ ਨਾ ਅੱਗ ਲੱਗਣ 'ਚ। ਔਰ ਸਾਡਾ ਮੌਸਮ 'ਚ ਵੀ ਦੇਖ ਲਓ ਤੁਸੀਂ, ਇਸ ਵਾਰ ਆਦਮਪੁਰ ਠੰਡਾ ਹੁੰਦਾ ਹੁੰਦਾ ਸਾਡਾ ਨਵਾਂ ਸ਼ਹਿਰ ਠੰਡਾ ਹੋਇਆ, ਇਹ ਵੀ ਇਸੀ ਵਜ੍ਹਾ ਨਾਲ ਕਿ ਸਾਡੇ ਏਰੀਏ 'ਚ ਅੱਗ ਨਹੀਂ ਲੱਗੀ। ਹੁਣ ਸਾਨੂੰ ਇੰਨੀਆਂ ਮਿਹਨਤਾਂ ਕਰਨ ਦੇ ਬਾਵਜੂਦ ਵੀ ਸਰਕਾਰ ਦੇ ਕਹਿਣ ਤੇ ਹਰ ਬੈਲਰ ਚੱਲਦਾ, ਹਰ ਪਰਾਲੀ ਦਾ ਢੋ ਢਵਈਆ ਚੱਲਦਾ। ਜਦੋਂ ਕਿਸਾਨ ਦੀ ਵਾਰੀ ਆਉਂਦੀ ਆ ਉਦੋਂ ਸਾਨੂੰ ਮੂੰਹ ਫੇਰ ਲੈਂਦੇ ਆ। ਸਰਕਾਰ ਦਾ ਵੀ ਪੱਖ ਚਾਹੀਦਾ ਵੀ ਸਾਨੂੰ ਹੁਣ ਤੱਕ ਪੁੱਛੇ ਆ ਕੇ ਕਿ ਐਡਾ ਬੜਾ ਪਲਾਟ ਕਿਉਂ ਬੰਦ ਵਾ। ਸਾਡੀ ਤਾਂ ਸਰਕਾਰ ਤੱਕ ਇਹੀ ਮਾਧਿਅਮ ਆ ਵੀ ਜਲਦ ਤੋਂ ਜਲਦ ਜਿਹੜੀ ਪੇਮੈਂਟ ਵਾ ਸਾਡੀ ਉਹ ਕਰਵਾਈ ਜਾਵੇ, ਤਾਂ ਹੀ ਅਸੀਂ ਧਰਨਾ ਆਪਣਾ ਚੱਕਣਾ ਹੈ।
ਇੱਥੇ ਪ੍ਰਬੰਧਕਾਂ ਦਾ ਕੀ ਕਹਿਣਾ, ਕਿਉਂ ਨਹੀਂ ਪੇਮੈਂਟ ਹੋ ਰਹੀ?
ਪ੍ਰਬੰਧਕਾਂ ਦਾ ਜੀ ਇਹ ਬਹੁਤ ਬੜੀ ਪ੍ਰੋਬਲਮ ਹੈ ਇਹ 'ਚ। ਪ੍ਰਬੰਧਕਾਂ ਦਾ ਇਹ ਪ੍ਰੋਬਲਮ ਆ, ਜਿਹੜੇ ਤੇ ਇੱਥੇ ਦੇ ਜਨਰਲ ਮੈਨੇਜਰ ਉਹ ਹੈਗੇ ਜਸਪਾਲ ਸਰ, ਜਿਹੜਾ ਜਨਰਲ ਮੈਨੇਜਰ ਦੇ ਹੱਥੇ ਹੀ ਹੁੰਦਾ ਪ੍ਰਬੰਧਕ। ਉਹਨੀ ਪੇਮੈਂਟਾਂ ਜਿਹੜੀਆਂ ਸਾਡੀਆਂ ਨਾ ਕਰਨ ਦੀ ਬਜਾਏ ਇਹ ਜਿਹੜਾ ਪਲਾਟ ਵਾ ਠੇਕੇ ਤੇ ਦੇ ਦਿੱਤਾ। ਕਿਤੇ ਕਪੂਰਥਲੇ ਵੱਲ ਦੇ ਆ ਤਿੰਨ ਚਾਰ ਜਾਣੇ ਜੀ, ਉਹ ਆਪਣਾ ਪ੍ਰੋਫਿਟ ਮਹੀਨੇ ਦਾ ਜੋ ਵੀ ਉਹਨਾਂ ਦਾ ਬਣਦਾ 20-25 ਲੱਖ ਰੁਪਈਏ ਉਹ ਆਪਣਾ ਬਣਦਾ ਖਾਈ ਜਾਂਦੇ ਆ। ਕਿਸਾਨਾਂ ਦੀ ਕੋਈ ਸਾਰ ਨਹੀਂ ਲੈਂਦਾ। ਜਦੋਂ ਠੇਕੇ ਤੇ ਲੈਂਦੇ ਆ ਆਪਾਂ ਚਾਦਰ ਦੇਖ ਕੇ ਪੈਰ ਪਸਾਰਦੇ ਆ ਵੀ ਇੰਨਾ ਕੁ ਜ਼ਿਮੀਂਦਾਰਾਂ ਦਾ ਪੈਸਾ ਦੇਣਾ, ਇੰਨਾ ਕੁ ਆਪਾਂ ਲਈਏ। ਇਨੀ ਸਾਡਾ ਪੈਸਾ ਨਾ ਦੇਣ ਦੀ ਬਜਾਏ ਆਪਣੇ ਖਰਚੇ ਉਨੇ ਹੀ ਕਰਦੇ ਆ, ਆਪਣੀਆਂ ਮਹਿੰਗੀਆਂ ਗੱਡੀਆਂ 'ਚ ਵੀ ਘੁੰਮਦੇ ਆ, ਪਰ ਸਾਡੇ ਜ਼ਿਮੀਂਦਾਰਾਂ ਵੱਲ ਨੂੰ ਪੇਮੈਂਟ ਨਾ ਦੇਣ ਦਾ ਸਵਾਲ ਖੜ੍ਹ ਜਾਂਦਾ ਜੀ, ਆਈ ਨਹੀਂ। ਜਦੋਂ ਤੁਸੀਂ ਨਹੀਂ ਆਈ ਸੀ ਸਰਕਾਰ ਵੱਲੋਂ ਪੇਮੈਂਟ ਦੇਖ ਕੇ ਠੇਕੇ ਤੇ ਲੈਂਦੇ।
ਇਹ ਕਹਿ ਰਹੇ ਗੌਰਮੈਂਟ ਤੋਂ ਨਹੀਂ ਆ ਰਿਹਾ ਪੈਸੇ।
ਚਲੋ ਇਹ ਕਹਿ ਰਹੇ ਵੀ ਨਹੀਂ ਗੌਰਮੈਂਟ ਤੋਂ ਆਇਆ, ਇਹਨੇ ਠੇਕਾ ਲਿਆ। ਅਸੀਂ ਹੁਣ ਜ਼ਮੀਨ ਠੇਕੇ ਤੇ ਲੈਂਦੇ ਹਾਂ 40-40, 50-50 ਹਜ਼ਾਰ ਨੂੰ, ਸਾਡੀ ਕੋਈ ਫਸਲ ਮਰ ਜਾਵੇ, ਸਾਨੂੰ ਠੇਕਾ ਜ਼ਿਮੀਂਦਾਰ ਨੂੰ ਦੇਣਾ ਹੀ ਪੈਂਦਾ, ਕਿਸਾਨਾਂ ਨੂੰ ਪੂਰੇ ਦਾ ਪੂਰਾ। ਸਾਨੂੰ ਮਾਫ ਨਹੀਂ ਉਹ ਕਰਦੇ ਵੀ ਅੱਜ ਤੱਕ ਹੋਇਆ। ਇਸੇ ਕਰਕੇ ਸਾਡੀ ਇਹ ਮੰਗ ਹੈ ਪਲਾਟ ਵਾਲੇ ਜਿੱਥੋਂ ਮਰਜ਼ੀ ਦੇਣ, ਸਾਨੂੰ ਨਹੀਂ ਪਤਾ ਸਰਕਾਰ ਵੱਲੋਂ ਆਵੇ, ਸਾਡੀ ਪੇਮੈਂਟ ਦੇਣ ਤਾਂ ਧਰਨਾ ਅਸੀਂ ਤਾਂ ਚੱਕਣਾ, ਉਹ ਵੀ ਜੋ ਕਾਗਜ਼ਾਂ 'ਚ ਲਿਖਤੀ ਐਗਰੀਮੈਂਟ ਹੋਇਆ ਉਹਦੇ ਹਿਸਾਬ ਨਾਲ ਪੇਮੈਂਟ ਕਰ ਦੇਣ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਧਰਨਾ ਲਾਇਆ ਨੂੰ?
4 ਦਿਨ। 19 ਦਿਨ, 19 ਤਰੀਕ ਦਾ ਇਹ ਹੋ ਗਿਆ ਜੀ, 19 ਤਰੀਕ ਇਹ ਹੋ ਗਿਆ। ਪਹਿਲਾਂ ਵੀ ਧਰਨਾ ਲੱਗ ਚੁੱਕਾ ਜੀ 2 ਮਹੀਨੇ ਪਹਿਲਾਂ, ਦਸੰਬਰ 'ਚ ਲੱਗਾ, ਫਿਰ ਜਨਵਰੀ 'ਚ ਆਉਂਦੇ ਰਹੇ ਆ।
ਦਸੰਬਰ 'ਚ ਵੀ ਲਾਇਆ।
3 ਮਹੀਨਿਆਂ ਤੋਂ ਲਾਰੇ ਲੱਗ ਰਹੇ।
ਲਾਰੇ ਲੱਗ ਰਹੇ, ਡੇਟ ਬਾਈ ਡੇਟ ਆ ਰਹੇ ਇਹਨਾਂ ਦੇ ਅਸੀਂ।
5-6 ਵਾਰ।
ਤੁਹਾਡਾ ਨਾਮ ਕੀ ਹੈ?
ਨਾਮ ਮੇਰਾ ਹੈਗਾ ਜੀ ਸੰਦੀਪ ਸਿੰਘ ਸਰਪੰਚ, ਭੰਗਲ ਕਲਾਂ ਮੇਰਾ ਪਿੰਡ ਵਾ। ਸਾਰੀ ਨਵਾਂ ਸ਼ਹਿਰ ਯੂਨੀਅਨ ਦਾ ਸਰਪੰਚ ਯੂਨੀਅਨ ਦਾ ਮੈਂ ਪ੍ਰਧਾਨ ਵਾਂ ਮੌਕੇ ਦਾ, ਔਰ ਇੱਕ ਬੇਲਰ ਯੂਨੀਅਨ ਚੋਂ ਵੀ ਮੈਂ ਇਹਨਾਂ ਦਾ ਸੈਕਟਰੀ ਆ। ਚਲੋ ਸਾਡਾ ਪ੍ਰਧਾਨ ਸਾਹਿਬ ਹੋਰ ਵਾ ਇੱਥੇ ਦੇ, ਉਹ ਅੱਜ ਨਹੀਂ ਵੀ ਆ ਸਕੇ, ਪਰ ਮੈਂ ਇਹਨਾਂ ਦੀ ਹੋਣ ਦੇ ਨਾਤੇ ਸਰਪੰਚੀ ਦੇ ਮੇਰਾ ਆਪਣਾ ਵੀ ਇੱਥੇ ਮਾਲ 15 ਤੋਂ 20 ਲੱਖ ਦਾ ਆਇਆ, ਮੈਨੂੰ ਹਜੇ 23,000 ਰੁਪਈਆ ਆਇਆ ਇੱਕ।
ਸਰਪੰਚ ਸਾਹਿਬ, ਇੱਕ ਗੱਲ ਹੋਰ ਦੱਸੋ, ਜਿੱਦਾਂ punjab ਦੀਆਂ 32 33 ਜਥੇਬੰਦੀਆਂ, ਕੁਝ ਜਥੇਬੰਦੀਆਂ ਉੱਥੇ ਬਾਰਡਰ ਤੇ।
ਇਹ ਜਥੇਬੰਦੀਆਂ ਹਾਂਜੀ ਹੈਗੀਆਂ। ਸਾਡੇ ਆਏ ਇੱਥੇ ਏਰੀਏ ਦੀ ਸਭ ਤੋਂ ਬੜੀ ਯੂਨੀਅਨ ਦੁਆਬਾ ਕਿਸਾਨ ਯੂਨੀਅਨ ਹੈਗੀ ਆ ਜੀ, ਇੱਕ ਦੁਆਬਾ ਗੰਨਾ ਸੰਘਰਸ਼ ਕਮੇਟੀ ਹੈਗੀ ਆ ਜੀ, ਸਾਡੇ ਮਨਜੀਤ ਰਾਏ ਵਾਲੀ ਕਮੇਟੀ ਹੈਗੀ ਆ। ਪਰ ਉਹਨਾਂ ਨੂੰ ਹਜੇ ਅਸੀਂ ਤਾਂ ਨਹੀਂ ਥੋੜ੍ਹਾ ਜਿਹਾ ਚੰਗਾਜ ਕੀਤਾ ਕਿਉਂਕਿ ਉਹ ਸਾਡਾ ਜਿਹੜਾ ਦਿੱਲੀ ਨਾਲ ਧਰਨਾ ਸਾਡਾ ਚੱਲ ਰਿਹਾ ਕਿ ਸਾਨੂੰ ਉਹ ਜਥੇਬੰਦੀਆਂ ਨੂੰ ਦਿੱਲੀ, ਸ਼ੰਭੂ, ਖਨੌਰੀ ਉਹਨਾਂ ਦੇ ਬਹੁਤ ਜ਼ਰੂਰੀ ਆ ਜੀ ਉਹਨਾਂ ਦਾ। ਸਾਡਾ ਤਾਂ ਅਸੀਂ ਉਹਨਾਂ ਨੂੰ ਬੁਲਾਵਾਂਗੇ, ਜੇ ਸਾਡੀ ਇੱਕ ਦੋ ਦਿਨ 'ਚ ਨਾ ਹੀ ਨਹੀਂ ਪੇਮੈਂਟ ਕੀਤੀ ਤਾਂ ਯੂਨੀਅਨ ਵਾਲੇ ਸਾਰੇ ਹੀ ਇੱਥੇ ਧਰਨਾ ਲਾਉਣਗੇ। ਔਰ ਇਹ ਹਜੇ ਕਿਸਾਨਾਂ ਤੱਕ ਸੀਮਿਤ ਵਾ, ਫਿਰ ਸਾਡੀ ਯੂਨੀਅਨ ਤੱਕ ਸੀਮਿਤ ਹੋ ਜਾਣਾ, ਫਿਰ ਤਾਂ ਸਰਕਾਰ ਤੱਕ ਵੀ ਤੁਹਾਨੂੰ ਸਾਰਿਆਂ ਨੇ channel ਰਾਹੀਂ ਆਵਾਜ਼ ਸਾਡੀ ਪਹੁੰਚਾਉਣੀ ਪੈਣੀ ਆ। ਪਰ ਸਾਡੀ ਬੇਨਤੀ ਇਹੀ ਆ ਤੁਹਾਡੇ ਚੈਨਲਾਂ ਰਾਹੀਂ ਕਿ ਇਸ ਖਬਰ ਨੂੰ ਇੰਨਾ ਕੁ ਸਾਡਾ ਸ਼ੇਅਰ ਕੀਤਾ ਜਾਵੇ ਕਿ ਸੀਐਮ ਤੱਕ ਪਹੁੰਚੇ ਕਿ ਕਿਸਾਨ ਹਜੇ ਵੀ ਕਿੰਨੇ ਪਰੇਸ਼ਾਨ ਹੋ ਰਹੇ।
Thank you sir. ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ।
ਮੈਂ site incharge sir, plant manager.
ਹਾਂਜੀ।
ਹਾਂਜੀ।
ਇਹ ਜਿਹੜੇ ਕਿਸਾਨਾਂ ਨੇ ਅੱਜ ਧਰਨਾ ਲਾਇਆ, ਉਹਦਾ ਕੀ ਕਾਰਨ ਹੈ?
ਸਰ, ਇਹ ਥੋੜ੍ਹਾ ਪੇਮੈਂਟ ਦਾ ਇਸ਼ੂ ਹੈ, ਜਿਹੜੀ ਕਿ ਸਰਕਾਰ ਵੱਲ ਸਾਡੀ ਪੈਂਡਿੰਗ ਹੈ ਪੇਮੈਂਟ 3 ਮਹੀਨਿਆਂ ਦੀ, ਨੀਅਰ ਅਬਾਊਟ 5 ਕਰੋੜ ਦੇ ਬਣਦਾ ਜੀ। ਤੇ ਉਹ ਲੱਗੇ ਹੋਏ ਆ, ਬਸ ਹੋ ਜਾਊਗਾ ਸੌਰਟ ਆਊਟ, ਅੱਜ ਕੱਲ੍ਹ 'ਚ ਹੋ ਜਾਊਗਾ ਬਸ।
ਇੱਕ ਦੋ ਦਿਨਾਂ ਦੇ ਵਿੱਚ ਸਰਕਾਰ ਨੇ ਤੁਹਾਨੂੰ ਪੇਮੈਂਟ ਪਾ ਦੇਣੀ ਹੈ ਤੇ ਤੁਸੀਂ ਕਿਸਾਨਾਂ ਦੇ ਖਾਤੇ ਵਿੱਚ।
ਜਲਦੀ, ਜਲਦੀ। ਤੇ ਹਾਂ ਸਰ, ਹੋ ਜਾਣਾ।
ਇਸ ਤੋਂ ਪਹਿਲਾਂ ਤੁਸੀਂ ਕਿਸਾਨਾਂ ਨੂੰ ਪੇਮੈਂਟ ਕੀਤੀ ਕੋਈ?
ਹੁਣ 20-25% ਕਰ ਰੱਖਿਆ ਸਰ।
ਹੁਣ ਕਿੰਨੇ ਕੁ ਕਿਸਾਨਾਂ ਦੀ ਜਿਹੜੀ ਪੇਮੈਂਟ ਉਹ ਬਕਾਇਆ ਵਾ?
ਨੀਅਰ ਅਬਾਊਟ 2.5 ਕਰੋੜ ਰੁਪਈਆ।
ਕਿੰਨੇ ਕੁ ਕਿਸਾਨਾਂ ਦੀ ਹੈ, 10 ਦੀ, 20 ਦੀ?
ਇਹ 40 ਤੋਂ 45 ਕਿਸਾਨ ਹੋਣਗੇ।
ਇਹ ਇਹਨਾਂ ਨੇ ਵੀ ਗਾਹਾਂ ਠੇਕੇ ਤੇ ਲੈ ਕੇ ਤੁਹਾਨੂੰ ਦਿੱਤੀ ਹੈਗੀ ਆ ਕਿ?
ਇਹਨਾਂ ਦਾ ਦੇਖੋ ਆਪਣਾ ਓਨਰਸ਼ਿਪ ਹੈ ਜੀ, ਕੋਈ ਕਿਸੇ ਕਿਵੇਂ ਕੀਤਾ ਇਹ ਤਾਂ ਉਹਨਾਂ ਬਿੱਲਰ ਉਹਨਾਂ ਨੂੰ ਪਤਾ ਸਰ।
ਅੱਛਾ, ਇਹ ਪਲਾਂਟ ਕਿਹੜਾ ਹੈ ਤੇ ਪਲਾਂਟ ਦਾ ਨਾਂ ਕੀ ਹੈ ਤੇ ਇੱਥੇ
ਗ੍ਰੀਨ ਪਲੈਨਟ ਐਨਰਜੀ ਹੈ ਸਰ, ਇਹ ਬਾਇਓਮਾਸ 6 ਮੈਗਾਵਾਟ ਦਾ ਪਲਾਂਟ ਹੈ।
ਤੁਸੀਂ ਉਹ ਪਰਾਲੀ ਦਾ ਕੀ ਕਰਦੇ ਆ?
ਅਸੀਂ ਪਾਵਰ ਜਨਰੇਟ ਕਰਦੇ ਹਾਂ ਸਰ।
ਉਹ ਕਿਹਨੂੰ ਦਿੰਦੇ ਆ?
punjab ਸਰਕਾਰ ਨੂੰ ਵੇਚਦੇ ਹਾਂ ਸਰ।
ਹੁਣ punjab ਸਰਕਾਰ ਵੱਲੋਂ ਤੁਹਾਡਾ ਕਿੰਨਾ ਪੈਸਾ ਬਕਾਇਆ?
ਨੀਅਰ ਅਬਾਊਟ 5 ਕਰੋੜ ਰੁਪਏ ਦਾ।
ਕਿੰਨੇ ਕੁ ਦਿਨਾਂ 'ਚ ਆਸ ਹੈਗੀ ਜਿਹੜਾ ਮਿਲ ਜਾਊਗਾ?
ਦੇਖੋ, ਉੱਪਰਲੀ ਹਾਇਰ ਅਥਾਰਟੀ ਤੱਕ ਗੱਲ ਚੱਲ ਰਹੀ ਹੈ ਤੇ ਉਹਨਾਂ ਨੇ ਜਲਦੀ ਸੌਰਟ ਆਊਟ ਕਰਨੇ ਕਿਹਾ ਸਰ।
Thank you.
ਕਿਸਾਨਾਂ ਦਾ ਕਿੰਨਾ ਬਕਾਇਆ ਜੀ ਦੇਣ ਵਾਲਾ?
ਬਸ ਉਹੀ 2.5 ਕਰੋੜ ਦੇ ਕਰੀਬ ਹੋਣਾ ਜੀ।
ਅੱਛਾ।
ਹਾਂਜੀ ਸਰ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ। ਪਾਵਰ ਪਲਾਂਟ ਵਾਲੇ ਪਾਵਰ ਪਲਾਂਟ ਵਾਲੇ
ਮੁਰਦਾਬਾਦ, ਮੁਰਦਾਬਾਦ।
ਦੱਸ।
ਹਾਂਜੀ।